ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸਟ੍ਰੇਟ ਸਲਵਾਰ ਦੇ ਪੌਂਚੇ ਦੀ ਪਿਛਲੀ ਸਿਲਾਈ ਲਗਾ ਕੇ ਦੱਸਾਂਗੇ, ਤਾਂ ਕਿ ਨਾ ਤਾਂ ਆਪਣੇ ਸਲਵਾਰ ਦੀ ਪਿਛਲੀ ਸਿਲਾਈ ਦੇ ਵਿੱਚ ਝੋਲ ਪਵੇ ਤੇ ਨਾ ਹੀ ਪਿੱਛੋਂ ਤਕੋਨੀ ਜਿਹੀ ਤਿੱਖੀ ਜਿਹੀ ਸ਼ੇਪ ਤਿਆਰ ਹੋਵੇ। ਦੇਖੋ ਜੀ, ਜਿੰਨਾ ਤੁਹਾਡਾ ਪੌਂਚਾ ਤੁਸੀਂ ਉਹ 'ਤੇ ਨਿਸ਼ਾਨ ਲਾ ਲੈਣਾ। ਆਪਾਂ 9 ਇੰਚ ਤੇ ਨਿਸ਼ਾਨ ਲਾਇਆ, 9 ਇੰਚ ਤੇ ਹੀ ਆਪਾਂ ਇੱਕ ਉੱਪਰ ਲਾ ਕੇ ਸਿੱਧੀ ਲਾਈਨ ਬਣਾ ਲੈਣੀ ਆ। ਉਸ ਤੋਂ ਬਾਅਦ ਆਪਾਂ ਅੱਧੇ ਇੰਚ ਤੇ ਨਿਸ਼ਾਨ ਲਾਉਣਾ, ਸਟ੍ਰੇਟ ਸਲਵਾਰ ਦੇ ਵਿੱਚ ਅੱਧੇ ਇੰਚ ਤੇ, ਤੇ ਜਿਹੜੀਆਂ ਨਾਰਮਲ ਆਪਣੀਆਂ ਪਟਿਆਲਾ ਸਲਵਾਰਾਂ ਹੁੰਦੀਆਂ ਨੇ ਉਹਦੇ ਵਿੱਚ 1 ਇੰਚ ਤੇ। ਉਸ ਤੋਂ ਬਾਅਦ ਇਸ ਤਰ੍ਹਾਂ ਜੀ ਆਪਾਂ ਇੰਚ ਟੇਪ ਜਾਂ ਸਕੇਲ ਰੱਖ ਕੇ, ਆ ਦੇਖੋ ਜੀ, ਸਾਈਡ ਤੇ ਜਿੰਨਾ ਕੱਪੜਾ ਰਹਿੰਦਾ ਉਹ ਰਹਿਣ ਦੇਣਾ ਆਪਾਂ, ਉਹਦੀ ਕੋਈ ਆਪਾਂ ਨੂੰ ਟੈਨਸ਼ਨ ਨਹੀਂ ਵੀ ਵੱਧ ਰਹਿ ਗਿਆ ਜਾਂ ਘੱਟ। ਇਸ ਤਰ੍ਹਾਂ ਲਾਈਨ ਬਣਾ ਲੈਣੀ ਆ ਸਿੱਧੀ ਬਿਲਕੁਲ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਜੇ ਬਿਨਾਂ ਨਾਪੇ ਕਰਾਂਗੇ ਜਾਂ ਤਾਂ ਸਿਲਾਈ ਇੱਦਾਂ ਬਾਹਰ ਨੂੰ ਲੱਗ ਜੂ ਜਾਂ ਇੱਦਾਂ ਅੰਦਰ ਨੂੰ ਲੱਗ ਜੂ। ਅੰਦਰ ਨੂੰ ਲਾਵਾਂਗੇ ਤਾਂ ਅੰਦਰ ਨੂੰ ਡੂੰਘ ਪੈਣ ਲੱਗ ਜੂ, ਬਾਹਰ ਨੂੰ ਲਾਵਾਂਗੇ ਤਾਂ ਤਕੋਨੀ ਜਿਹੀ ਸ਼ੇਪ ਤਿਆਰ ਹੋ ਜੂ, ਸਲਵਾਰ ਦੀ ਆਪਣੀ ਦੀ ਸਾਰੀ ਲੁੱਕ ਖਰਾਬ ਹੋ ਜੂ। ਹੁਣ ਆਪਾਂ ਸਿਲਾਈ ਸ਼ੁਰੂ ਕਰਨੀ ਆ ਇੱਧਰੋਂ ਸਿਰੇ ਤੋਂ, ਸਿਰੇ ਤੋਂ ਜਿੱਥੇ ਤੱਕ ਆਪਾਂ ਨਿਸ਼ਾਨ ਲਾਇਆ ਉੱਪਰ ਨੂੰ ਸਿਲਾਈ ਲੈ ਆਉਣੀ ਆ ਜੀ। ਦੋ ਤਿੰਨ ਵਾਰੀ ਆਪਾਂ ਜਿਹੜੀ ਸਿਲਾਈ ਹੈਗੀ ਆਪਾਂ ਡਬਲ ਕਰਨੀ ਹੈਗੀ, ਤਾਂ ਕਿ ਜਿਹੜਾ ਆਪਣਾ ਪੌਂਚਾ ਉਹ ਨੀਚੇ ਤੋਂ ਉਧੜੇ ਨਾ। ਇਸ ਤਰ੍ਹਾਂ ਜੀ ਦੋ ਤਿੰਨ ਵਾਰੀ ਸਿਲਾਈ ਡਬਲ ਕਰ ਲੈਣੀ ਹੈਗੀ। ਇਸ ਤਰ੍ਹਾਂ ਨਾਪ ਕੇ ਆਪਾਂ ਸਲਵਾਰ ਦੇ ਪੌਂਚੇ ਵਾਲੀ ਪਿਛਲੀ ਸਿਲਾਈ ਜਦੋਂ ਲਗਾਉਣੇ ਆਂਗੇ ਤਾਂ ਆਪਣੀ ਸਲਵਾਰ ਦੇ ਪਿਛਲੇ ਪਾਸੇ ਬਿਲਕੁਲ ਵੀ ਝੋਲ ਨਹੀਂ ਪੈਂਦਾ ਹੈਗਾ। ਪੌਂਚੇ ਕੋਲੋਂ ਇੱਕ ਤਕੋਨੀ ਜਿਹੀ ਸ਼ੇਪ ਪਿੱਛੋਂ ਪੌਂਚਾ ਖੜ੍ਹਾ ਹੋ ਜਾਂਦਾ, ਨਾ ਹੀ ਉਹ ਪ੍ਰੋਬਲਮ ਆਉਂਦੀ ਹੈਗੀ। ਇਸ ਤਰ੍ਹਾਂ ਆਪਣੀ ਪਿਛਲੀ ਸਿਲਾਈ ਲਗਾਉਣ ਦੇ ਨਾਲ ਆਪਣੀ ਸਲਵਾਰ ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋ ਜਾਂਦੀ ਹੈਗੀ। ਆਹ ਲਓ ਜੀ, ਆਪਣੀ ਸਿਲਾਈ ਲੱਗ ਚੁੱਕੀ ਹੈਗੀ। ਇਸ ਤਰ੍ਹਾਂ ਆਪਾਂ ਸਾਰੀ ਸਿਲਾਈ ਲਗਾ ਲੈਣੀ ਆ। ਆਹ ਦੇਖੋ ਜੀ, ਆਪਣੀ ਸਲਵਾਰ ਬਣ ਕੇ ਹੋ ਗਈ ਤਿਆਰ। ਪਿੱਛੇ ਕੋਈ ਵੀ ਅੰਦਰ ਨੂੰ ਡੂੰਘ ਨਹੀਂ ਪਈ ਹੈਗੀ, ਕੋਈ ਪਿੱਛੇ ਪੌਂਚੇ ਕੋਲੇ ਕੋਈ ਤਕੋਨੀ ਸ਼ੇਪ ਨਹੀਂ ਤਿਆਰ ਹੋਈ। ਇਸ ਤਰ੍ਹਾਂ ਜੀ ਆਪਾਂ ਜਦੋਂ ਪੌਂਚਾ ਤਿਆਰ ਕਰਦੇ ਹਾਂ, ਬਹੁਤ ਹੀ ਸੋਹਣੇ ਤਰੀਕੇ 'ਚ ਆਪਣੀ ਸਲਵਾਰ ਤਿਆਰ ਹੁੰਦੀ ਹੈ। ਜੇ ਤੁਸੀਂ ਫੁੱਲ ਵੀਡੀਓ ਦੇਖਣਾ ਚਾਹੁੰਦੇ ਹੋ ਵੀ ਸਟ੍ਰੇਟ ਸਲਵਾਰ ਆਪਾਂ ਕਿੱਦਾਂ ਤਿਆਰ ਕੀਤੀ ਆ, ਤੁਸੀਂ ਨੀਚੇ ਦਿੱਤੇ ਗਏ ਲਿੰਕ ਤੇ ਕਲਿੱਕ ਕਰਕੇ ਦੇਖ ਸਕਦੇ ਹੋ।